ਹਾਂ ਅਲਪਨ ਜੀ ਹੱਸ ਆ ਗਿਆ ਪੰਜੀ ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ ਲਵਲੀ ਇਧਰ ਵੇਖ ਹਾਂਜੀ ਇਧਰ ਵੇਖ ਲਵਲੀ ਹਾਂਜੀ ਕਰ ਗੱਲ ਅੱਜ ਮੇਰੇ ਦਾ ਟਾਵਰੀ ਓਏ ਤੇਰਾ ਵਿਆਹ ਓਏ ਕੋਰੇ ਆ ਤੇਰੇ ਜਿਹੋਸਲੇ ਪੁੱਤਰ ਓਏ ਗੋਣੀ ਖਾਨ ਨੇ ਆ ਗਿਆ ਨੇ ਵਾਰ ਬੰਨੇ ਦੀਏ ਮਾਈ ਬੰਨਾ ਤੇਰਾ ਚਲੋ ਪਰੋੜੇ ਹੱਥ ਮਗਰ ਪਰੋੜਾ ਸੰਧਿਆ ਪੈਣੀ ਪੀਲੇ ਨੇ ਪਾਸਾ ਕੋਈ ਗੱਲ ਨਹੀਂ ਬਸ ਕਰ ਮਾ ਬਸ ਕਰ ਬਸ ਅੱਜ ਕਿਤੇ ਬੰਦ ਹੋਣਾ ਯਾਰ ਕਿੰਨੇ ਤੋਂ ਬਡਲ ਮਿਲਦੇ ਇੱਕ ਮਿੰਟ ਰੁਕੋ ਸਾਡਾ ਵੀ ਸਗਣ ਬੰਦਾ ਹੁਣ ਫੇਰ ਹੀ ਅੰਦਰ ਜਾਣ ਦੇਣਾ ਉਹ ਚਲ ਕੋਈ ਗੱਲ ਇਦਾਂ ਕਿਦਾਂ ਅੰਦਰ ਜਾਣ ਦੇਣਾ ਮੈਂ ਸਗਣ ਦੋ ਪਹਿਲਾਂ ਉਹ ਚੱਲ ਕੋਈ ਗੱਲ ਅਜੇ ਕਿਹਦੇ ਆਏ ਕਰਦਾ ਇਦਾਂ ਐਂਡ ਵਨ ਚੱਲ ਦੇਈ ਦਿੰਦਾ ਮੈਂ ਤੈਨੂੰ ਸਗਣ ਫਾ ਆ ਲੈ ਅਧਾ ਮਗਣਾ ਤੇ ਨਹੀਂ ਆ ਲੈ ਫੜ ਕੇ ਕਿ ਉਦਾਂ ਦੇ ਪੀਸ ਇੱਕੋ ਵਾਰੀ ਮੂੰਹ ਚ ਪਾ ਲੈਣਾ ਫੜ ਕੇ ਖਾ ਸੁੱਟ ਸਾਰਾ ਮੂੰਹ ਚ ਮਾਂ ਨੇ ਕੱਲੀ ਭੁਖੀ ਗਰਾਈਆਂ ਲੈ ਲੈਂਦੀ ਲੈ ਲਾ ਗੜੀ ਲੈ ਲਾ ਵੋਟੀਆਂ ਬੁਰਕੀਆਂ ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ ਨਹੀਂ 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 ਮਕਾਉਂਦੇ ਇੱਕੋ ਪੀਸ ਇਹਨੂੰ ਖਵਾ ਲੈ ਤੇ ਇੱਕੋ ਜਿਹਾ ਬਚਾਰਾ ਦਾ ਪਤੋਂ ਦੇ ਵੇਖਾਂ ਜੋੜੀ ਕਿਦਾਂ ਫੱਬਨ ਲਈ ਆ ਅੱਛਾ ਚਲੋ 1 ਮੰਮੀ ਜੀ ਜੇ ਤੁਹਾਡੇ ਸਾਰੇ ਜੀ ਚਾਹੇ ਇਹ ਚਾਹੀਦੀ ਨਹੀਂ ਨਾ ਰੱਬਾ ਸੱਸ ਜੀ ਨਹੀਂ ਨਹੀਂ ਦਬਕੇ ਨਾ ਕਹਾਂ ਬੇਟਾ ਇਹ ਮੈਂ ਨਾ ਭਾਈ ਰੋਣਾ ਨਾ ਘਟਾਓ ਯਾਰ ਫਿਰ ਕੰਮ ਖਰਾਬ ਹੋਏ ਨਹੀਂ ਨਹੀਂ ਹੋਏ ਨਾ ਹੋਏ ਨਾ ਮੈਂ ਸੀ ਹੋਣਾ ਯਾਰ 2 1 ਮੰਮੀ ਜੇ ਤੁਹਾਡੇ ਸਾਰੇ ਛਕਣ ਇਹ ਠੀਕ ਹੀ ਚੱਲੋ ਪਾਈ ਸੀ ਇਹ ਠੀਕ ਵਾ ਚੱਲੋ ਚੱਲੋ ਯਾਰ ਹੁਣ ਤਾਂ ਫੇਰ ਉਸੇ ਲਈ ਆਉਂਦੇ ਕੋਈ ਗੱਲ ਨਹੀਂ ਵੀ ਇਹ ਜੜੀਕ ਜੜੀਕ ਜੜੀ ਤੁਹਾਨੂੰ ਦੋਵੇਂ ਰੀਤੇ ਜਾਣਾ ਹੋ ਜਾਊਗਾ ਤੇ ਪਰਸ ਵੀ ਮੈਂ ਰੱਖ ਲੈਣੀ ਆ ਜਦੋਂ ਲੋਡ ਹੋ ਮੇਰੇ ਕੋਲ ਲੈ ਲਿਓ ਦੀਦੀ ਪਤਾ ਨਾ ਕੀ ਆ ਟੈਚੀ ਵਨ ਮਤਲਬ ਯਾਰ ਹਰ ਬਹੁਤ ਹੀ ਵਧੀਆ ਕੰਮ ਕੀਤਾ ਈ ਬੜੇ ਬੜੇ ਮੈਂ ਤਾਂ ਨਹੀਂ ਜਨਾਬ ਅਹੀ ਟਾਟਾ ਦੇਣ ਕਿੱਥੇ ਦਵਾਂਗੇ ਸਾਰੀਆਂ ਬਤ? ਨਹੀਂ ਨਹੀਂ ਭਾਜੀ ਦੇਣ ਵਾਲੀ ਕਿਹੜੀ ਗੱਲ ਆ? ਦੇਣਾ ਨਹੀਂ ਆ। ਉਹ ਟਾਈ ਢਾਬੋ ਵੀ ਸਿੱਖ ਹੋਣਾ ਰੱਖਦਾ ਤੇ ਉੱਤੋਂ ਯਾਰ ਤੇਰਾ ਘੋੜੇ ਜੰਗਾ। ਗੋਲੀ ਕਿਹੜੀ ਕਾਲੀ? ਐਂਡ 1 ਯਾ ਉਹ ਤੇ ਦੇ ਘੰਟੇ ਨਾਲ ਦੀ ਪਰ ਪੈ ਜਾ ਲਿਆ ਵਾ ਨਹੀਂ ਨਹੀਂ ਘਰ ਤੇ ਹੀ ਕੰਮ ਕਰ ਰਹੇ ਆ ਜਾ ਕੇ ਮੁੜ ਕੇ ਹੁਣ ਕੀ ਕਹਾਂਗੇ ਵਨ ਬੋਲਦੇ ਨਹੀਂ ਚਾਹ ਪੀ ਲੋ ਤਾਂ ਫਿਰ ਚਲੀਏ ਘਰ ਧਰਾਂ ਨੂੰ ਕੱਢਣੀ ਫਿਰ ਜਾ ਕੇ ਠੀਕ ਆ ਨਹੀਂ ਨਹੀਂ ਭਾਜੀ ਅਜੇ ਨਹੀਂ ਜਾਣਦੜਾ ਇਹ ਵੀ ਗਲਤ ਹੋ ਗਿਆ ਕਿਉਂ ਵਨ ਬੋਲਦੇ ਨਹੀਂ ਚਾਹ ਪੀ ਲੋ ਫਿਰ ਤੇ ਚਲੀਏ ਘਰ ਧਰਾਂ ਨੂੰ ਕੱਢਣੀ ਠੀਕ ਆ ਠੀਕ ਆ ਕੋਈ ਗੱਲ ਨਹੀਂ ਬਸ ਬਥੇਰਾ ਅਜੇ ਨਹੀਂ ਜਾਣਦੜਾ ਹੀ ਇਹ ਰੌਣਕ ਮੇਲਾ ਕਰਨਾ ਫਿਰ ਚਲ ਜਿਓ ਭਾਵੇਂ ਕਿੰਨਾ ਠਹਿਕੇ ਚਲ ਜਿਓ ਸਾਰੇ ਕੋਈ ਨਹੀਂ ਫੇਰ ਆਵਾਂਗੇ ਨਹੀਂ ਨਹੀਂ ਘਰ ਵੀ ਸਾਰੇ ਕੰਮ ਕਰਨ ਵਾਲੇ ਆਪੇ ਹੀ ਕਰਨੇ ਚਾਹੀਦੇ ਨਹੀਂ ਜਾਣਦੜਾ ਇਹਦੇ ਸਾਰੇ ਸਗਨ ਵਿਆਹ ਕਰਨ ਵਾਲੇ ਆ ਪਤਾ ਕੀ ਬਾਜੀ ਧਰਾਂ ਤੁਰ ਐਵੇਂ ਜਾ ਕੇ ਕੱਢਣੀਆਂ ਵਾ ਓਏ ਉਹ ਤਾਂ ਤੁਹਾਡੀ ਮੈਂ ਗੱਲ ਮਾਦਾਂ ਠੀਕ ਵਾ ਕੋਈ ਗੱਲ ਨਹੀਂ ਅਸੀਂ ਜਾਂਦੇ ਜਾਂਦੇ ਕਰ ਲੈਨੇ ਸਗਨ ਵਿਆਹ ਹਾਂ ਚਲੋ ਹਾਂ ਭਾਈ ਨਾ ਗੱਲ ਹਾਂ ਜਾਂਦੇ ਜਾਂਦੇ ਹੀ ਕਰ ਲੈਨੇ ਆ ਮਾੜਾ ਮੋਟਾ ਆਪਣਾ ਜਿਹਾ ਕਰਨਾ 2 1 ਇੱਕ ਮਿੰਟ ਬੈਠੀ ਤੂੰ ਰਮਨ ਰਮਨ ਓਏ ਆ ਗਾ ਸੋ ਜੀ ਜੀ ਇਹ ਕਹਿੰਦੇ ਹਿੱਲ ਜਾਣਾ ਵੇ ਛੇਤੀ ਕੰਮ ਉਹ ਕਰ ਚਲ ਜਾਣਾ ਵਾ ਪਾ ਦੋ ਬੈਠੋ 1 ਉਹ ਨਹੀਂ ਭਾਜੀ ਇਦਾਂ ਨਾ ਕਰੋ ਤੁਸੀਂ ਉਹ ਕਰ ਦੋ ਜੀ ਭਾਜੀ 1 ਮਿੰਟ ਉਹ ਫੋਟੋ ਖਿੱਚ ਲਾਂ ਦੋ ਐਂਡ 1 ਲਓ ਇੱਧਰ ਕਰੋ ਭਾਜੀ ਨੂੰ 1 ਪਰ ਨਹੀਂ ਨਹੀਂ ਭਾਜੀ ਇਹਦੀ ਕਿ ਲੋੜ ਹੈ ਉਹ ਨਹੀਂ ਬਖਤਾਰ ਸਾਡਾ ਫਰਜ਼ ਬਣਦਾ ਰੁਕ ਜਾ ਰੁਕ ਜਾਓ ਭਾਜੀ ਸਾਡਾ ਫਰਜ਼ ਬਣਦਾ ਇਹ ਰਿਸ਼ਤਾ ਕਰਵਾਉਣਾ ਉਹ ਨਹੀਂ ਇਹ ਨਹੀਂ ਗੱਲ ਇਹ ਨੂੰ ਕਰੋ ਫੋਟੋ ਵੀ ਖਿੱਚੀਏ ਆ ਠੀਕ ਆ ਹੁਣ ਬਣੀ ਗੱਲ ਵੰਟਾ ਦੇ ਵਿੱਚ ਹੇ ਤੇ ਕੀ ਸੋਚੀ ਪਈ ਆ ਰਮਨ ਕੁਝ ਨਹੀਂ ਸੋਚੀਗੀ ਭੈਣਾ ਭੈਣ ਜੀ ਉਦਾਂ ਹੀ ਖਲੋਤੀ ਹਾਂ ਤੋ ਚਲ ਗਏ ਬਚਾਲੇ ਕਿ ਇੱਥੇ ਆ ਚਲ ਗਏ ਹੁਣੇ ਤੋਰ ਕੇ ਹਟੀਆਂ ਤਕੀ ਵੀ ਤਾਂ ਤਾਂ ਨਾ ਕੱਪੜਾ ਨਹੀਂ ਲੀੜਾ ਕੱਪੜਾ ਤਾਂ ਨਹੀਂ ਜੇ ਦਿੱਤਾ ਉਹ ਮੈਂ ਬਾਅਦ ਚ ਦਵਾਂਗੇ ਛਾਪ ਪਾਈ ਇਹਨਾਂ ਨੂੰ ਆਏ ਹਾਏ ਛਾਪ ਉਹਨਾਂ ਨੂੰ ਹੁਣੇ ਪਾ ਦਿੱਤੀ ਆ ਗੱਡੀ ਤੇ ਨਾ ਦਿੱਤੀ ਨਹੀਂ ਗਈ ਛਾਪ ਆ ਕੇ ਤੂੰ ਆਪਣਾ ਫਰਜ਼ ਤਾਂ ਨਿਭਾਤਾ ਉਹਨਾਂ ਨੂੰ ਨਿਭਾਉਂਦੇ ਵੇਲੇ ਭੈਣ ਜੀ ਤੇ ਉਹਨਾਂ ਨੂੰ ਚਾਹੀਦਾ ਸੀ ਨਾ ਅਗਲੇ ਹੁਣ ਵਿਆਹ ਕਰ ਦਿੱਤਾ ਡੀਖਦੀ ਰਹੀ ਗੱਡੀ ਨਹੀਂ ਮੈਂ ਸੁਣਾਤਾ ਹੀ ਫੇ ਗੱਡੀ ਚਾਹੀਦੀ ਆ ਸਾਨੂੰ ਹੁਣ ਨਾ ਮਿਲੀ ਉਹ ਹੀ ਮੌਕਾ ਏ ਅੰਦਾਹੇ ਖਰਚਾ ਜ਼ਿਆਦਾ ਹੋ ਗਿਆ ਉਹਨਾਂ ਦਾ ਮੈਂ ਹਾਂ ਉਹਨਾਂ ਦਾ ਖਰਚਾ ਸਵਾਹ ਹੋਇਆ ਉਹਨਾਂ ਨਾਲ ਵਾਅਦਾ ਸਾਡਾ ਹੋ ਗਿਆ ਵਾ ਹਾਏ ਹਾਏ ਕਾਹਦਾ ਖਰਚਾ ਆ ਗਿਆ ਸਰੋਪਿਆਂ ਦਾ ਨਾ ਮਿਲਨੇ ਆ ਖਿੱਤਿਆਂ ਨੇ ਖਰਚਾ ਨਾ ਕਾਹਾਂ ਕਰ ਲਿਆ ਚਲ ਕੋਈ ਗੱਲ ਨਹੀਂ ਭੈਣ ਜੀ ਆਉਣਾ ਹੀ ਆ ਬਚੋਲੇ ਨੇ ਕਿਹੜਾ ਹੁਣ ਹਟ ਜਾਣਾ ਵਾ ਜਾਣੇ ਦੀ ਮੈਂ ਵੀ ਨਹੀਂ ਛੱਡਣੀ ਮੇਰੇ ਵੱਲੋਂ ਉਹਨਾਂ ਕੋ ਲੈ ਕੇ ਦਵੇ ਤੇ ਮੇਰੇ ਵੱਲੋਂ ਆਪ ਲੈ ਕੇ ਦਵਾਂ ਹੈ ਫੇਰ ਆ ਜੀ ਬਾ ਕਿਧਰ ਰਾਹ ਜੀ ਜੀ ਦਾ ਫਿਰ ਬੋਲੋ ਯਾਰ ਬਸ ਰੋਟੇ ਬਰੋ ਕੋ ਆਪ ਤੇ ਜਾਣਾ ਨਵੀਆਂ ਗੱਲਾਂ ਸੋ ਕੰਮ ਹੁੰਦੇ ਨੇ ਚਲ ਤੂੰ ਫੋਨ ਕਰਕੇ ਤੇ ਸਮਝਾ ਸਾਨੂੰ ਹੁੰਦੇ ਦੀ ਨਾ ਸਮਝਾਸ ਕਿ ਮਾਵਾਂ ਦੀਆਂ ਸਮਝਾ ਦਿੰਦੀਆਂ ਹੁੰਦੀਆਂ ਵਾ ਇੱਕ ਦੂਜੇ ਨੂੰ ਆਪ ਚੰਗੇ ਹੋਈਏ ਤੇ ਸਾਰੇ ਚੰਗੇ ਆ ਬਾਕੀ ਕੋਈ ਗੱਲ ਨਹੀਂ ਦੁਬਾਰਾ ਦੁਬਾਰਾ ਕਰ ਦੁਬਾਰਾ ਕੋਈ ਦੁਬਾਰਾ ਉਹ ਤਾਂ ਤੂੰ ਫੋਨ ਕਰਕੇ ਨਾ ਸਮਝਾ ਰ ਕਰੇ ਚਲੋ ਮਾਰੇ ਕਿਰਪਾ ਦੇ ਖਾਨਾ ਦੁਬਾਰਾ ਉਹ ਮੰਮੀ ਕੋਈ ਗੱਲ ਵੇਖ ਲੋ ਰਮਨ ਦੇ ਕੰਮ ਹੂੰ ਕੀ ਹੋਇਆ ਵਕਤ ਬਕੜੋ ਬਕਤ ਔਲੇ ਬਕਤ ਔਲੇ ਬੱਚ ਔਲੇ ਮੈਂ ਕਿਹਾ ਇਹ ਨਾ ਮੈਂ ਪਹਿਲੇ ਪੁੱਛ ਲਏ ਜਿਹੜੀ ਗੱਲ ਦਾ ਨਾਮ ਪਤਾ ਲੱਗੇ ਉਸੇ ਵੇਲੇ ਪੁੱਛਣਾ ਵਾ ਪੰਜੀ ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ ਲਵਲੀ ਇਧਰ ਵੇ ਹਾਂਜੀ ਇਧਰ ਦੇਖੀ ਲਵਲੀ ਹਾਂਜੀ ਕਰ ਗੱਲ ਅੱਜ ਮੇਰਾ ਟਾਵਰ ਹੀ ਓਏ ਕੋਰੇ ਆ ਤੇਰੇ ਚ ਹੌਸਲੇ ਪੁੱਤਰਾ ਓਏ ਗੋਣੀ ਖਾਨ ਮੈਂ ਗਿਆ ਪਾਣੀ ਵਾਰ ਬਨ੍ਹ ਦੀਏ ਮਾਈ ਬੰਨਾ ਤੇਰਾ ਚੱਲ ਪਰੌੜੇ ਹੱਥ ਮਗਰ ਪਰੌੜਾ ਸੱਡਿਆ ਪਈ ਪੀਲਾ ਨੇ ਬਸ ਕੋਈ ਜਾਂਦੀ ਬਸ ਕਰ ਮਾ ਬਸ ਕਰ ਬਸ ਕਿਤੇ ਬੰਦ ਹੋਣਾ ਹੈ ਯਾਰ ਜਿੰਨੇ ਤੋਂ ਵੱਡ ਨੂੰ ਮੇਲ ਤੇ ਇੱਕ ਮਿੰਟ ਰੁਕੋ ਸਾਡਾ ਵੀ ਸਗਨ ਬੰਦਾ ਹੁਣ ਫੇਰ ਹੀ ਅੰਦਰ ਜਾਣ ਦੇਣਾ ਉਹ ਚੱਲ ਕੋਈ ਗੱਲ ਐਦਾਂ ਕਿਦਾਂ ਅੰਦਰ ਜਾਣ ਦੇਣਾ ਮੈਂ ਸਗਨ ਦੋ ਪਹਿਲਾਂ ਉਹ ਚੱਲ ਕੋਈ ਗੱਲ ਹਾਂ ਜੀ ਕਿਹਾ ਓਏ ਕਰਦਾ ਐਦਾਂ ਐਂਡ ਬੰਨ ਚੱਲ ਦੇਈ ਦਿੰਦਾ ਮੈਂ ਤੈਨੂੰ ਸਗਨ ਸੋ ਆ ਲੈ ਦਮਾ ਗਣਿਆ ਕਿ ਨਹੀਂ ਕਰ ਆ ਲੈ ਫੜ ਜੇ ਉਦਾਂ ਦੇ ਪੀਸ ਇੱਕੋ ਵਾਰੀ ਮੂੰਹ ਚ ਪਾ ਲੈਣਾ ਫੜ ਕੇ ਖਾ ਸੁੱਟ ਸਾਰਾ ਮੂੰਹ ਚ ਮਾਨੇ ਕੱਲੀ ਭੁਖੀ